ਮੰਮੀ ਐਵੇਂ ਨਹੀਂ ਲੈਣ ਆ ਜਾਂਦੀ, ਉਹ ਨਾ ਉੱਧਰ ਕੰਮ ਕਰਾਉਂਦੇ ਆ ਸਿੰਮੀ ਕੋ। ਕੱਲ੍ਹ ਮੈਂ ਚੜ੍ਹੀ ਕੋਠੇ ਤੇ, ਉਹ ਡਈ ਸੀ ਪੋਚੇ ਲਾਉਣ। ਮੇਰੇ ਵੱਲ ਵੇਖ ਕੇ ਨਾ ਸਿੰਮੀ ਤੇ ਡਰ ਜਿਹੀ ਗਈ ਸੀ ਤੇ ਦੌੜ ਆਈ ਘਰ ਨੂੰ ਫੇਰ।
ਜੇ ਦੀਦੀ ਆਹ ਗੱਲ ਸੱਚ ਹੋਈ ਨਾ, ਤੇ ਇਹਨਾਂ ਦਾ ਬੁਰਾ ਹਾਲ ਕਰੂੰਗੀ ਮੈਂ। ਤੁਹਾਨੂੰ ਤੇ ਮੇਰਾ ਪਤਾ ਹੀ ਆ ਕਿ ਮੈਂ ਇੰਨਾ ਬੋਲਦੀ ਨਹੀਂ ਆ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਤੇ ਇਹਨਾਂ ਨੂੰਹ ਸੱਸ ਦੀ ਖੈਰ ਨਹੀਂ ਹੈਗੀ। ਤੂੰ ਉੱਥੇ ਕੰਮ ਕਰਨ ਜਾਨੀ ਆ ਨਾ, ਮੈਨੂੰ ਸਾਰਾ ਪਤਾ ਲੱਗ ਗਿਆ ਵਾ। ਤੂੰ ਭਾਵੇਂ ਨਾ ਦੱਸ, ਦੱਸਣ ਵਾਲੇ ਦੱਸ ਗਏ ਆ ਮੈਨੂੰ।
ਪੈਲੀ ਨਾਂ ਕਰਾਉਣ ਡੇ ਆ?
ਉਹ ਤੇਰੀ ਮਾਂ ਵਾ ਨਾ ਜਿਹੜੀ, ਉਹ ਪੈਲੀ ਨਾਂ ਕਰਾਉਣ ਡਈ ਲਵਲੀ ਦੇ ਨਾਂ, ਤੇ ਤੈਨੂੰ ਕੁਝ ਨਹੀਂ ਉਹ ਮਿਲਣਾ, ਤੂੰ ਬੈਠਾ ਰਹਿਣਾ ਇਦਾਂ ਹੀ। ਹੁਣ ਲੱਗਣੀ ਇਹਨਾਂ ਘਰ ਜੰਗ, ਤੇ ਚਾਚੀ ਨੇ ਤੇ ਹਿੱਸਾ ਲਵਲੀ ਨੂੰ ਦੇਣਾ ਵਾ, ਤੇ ਦਲਜੀਤ ਨੇ ਆਪਣਾ ਹਿੱਸਾ ਦੇਣ ਨਹੀਂ ਦੇਣਾ।
ਮੇਰੀ ਪੈਲੀ ਆ, ਮੈਂ ਜਿੰਨੂੰ ਮਰਜ਼ੀ ਦਵਾਂ ਨਾ ਦਵਾਂ। ਮੈਂ ਭਾਵੇਂ ਇਹਦੇ ਨਾਂ ਲਾਵਾਂ ਤੇ ਭਾਵੇਂ ਮੈਂ ਕੁੜੀ ਦੇ ਲਾਵਾਂ, ਤੈਨੂੰ ਇਹਦੇ ਵਿੱਚ ਕਾਹਦਾ?
ਅੱਛਾ, ਇਹ ਦੋਵੇਂ ਨਿਆਣੇ ਤੁਹਾਡੇ ਤੇ ਮੈਂ ਦੁਸ਼ਮਣ ਆ ਤੁਹਾਡਾ?
ਸੰਦੀਪ, ਸੁੱਤੀ ਆ?
ਆਜੋ ਦੀਦੀ।
ਹੋਰ ਸੁਣਾ, ਕੀ ਹਾਲ ਈ ਆ? ਠੀਕ ਠਾਕ?
ਹਾਂਜੀ, ਠੀਕ ਆ, ਤੁਸੀਂ ਸੁਣਾਓ?
ਹਾਂ, ਵਧੀਆ, ਠੀਕ ਠਾਕ। ਤੂੰ ਸੁਣਾ?
ਹਾਂਜੀ, ਲੰਮੇ ਪੈ ਗਈ ਸੀ।
ਟਾਈਮ ਨਾਲ ਪੈ ਗਈ ਲੰਮੇ?
ਸਿਰ ਪੀੜ ਬੜਾ ਹੋਣ ਡਿਆ ਸੀ।
ਅੱਛਾ।
ਤੇ ਕੰਮ ਕਰਕੇ ਤੇ ਮੈਂ ਲੰਮੇ ਪੈ ਗਈ।
ਠੀਕ ਆ।
ਹਾਂਜੀ।
ਸਿੰਮੀ ਨਹੀਂ ਲੱਭਣ ਡਈ, ਸਿੰਮੀ ਕਿੱਥੇ ਆ?
ਸਿੰਮੀ ਗਈ ਉਧਰ ਮੰਮੀ ਕੋਲ।
ਅੱਛਾ, ਉਧਰ ਗਈ ਆ?
ਆਹੋ, ਮੰਮੀ ਆ ਜਾਂਦੇ ਲੈਣ, ਜੇ ਮੈਂ ਨਾ ਘਲਾਵਾਂ ਤੇ ਤਾਂ ਵੀ ਫਿਰ ਗੁੱਸਾ ਕਰਦੇ ਆ ਕਿ ਕੁੜੀ ਨੂੰ ਘਲਾਉਂਦੇ ਨਹੀਂ ਆ, ਤਾਂ ਕਰਕੇ ਫਿਰ ਉਧਰ ਚੱਲ ਗਈ ਉਹ।
ਅੱਛਾ, ਮੰਮੀ ਐਵੇਂ ਨਹੀਂ ਲੈਣ ਆ ਜਾਂਦੀ, ਉਹ ਨਾ ਉਧਰ ਕੰਮ ਕਰਾਉਂਦੇ ਆ ਸਿੰਮੀ ਕੋ। ਕੱਲ੍ਹ ਮੈਂ ਚੜ੍ਹੀ ਕੋਠੇ ਤੇ, ਉਹ ਡਈ ਸੀ ਪੋਚੇ ਲਾਉਣ। ਮੇਰੇ ਵੱਲ ਵੇਖ ਕੇ ਨਾ ਸਿੰਮੀ ਤੇ ਡਰ ਜਿਹੀ ਗਈ ਸੀ ਤੇ ਦੌੜ ਆਈ ਘਰ ਨੂੰ ਫੇਰ, ਵੀ ਦੀਦੀ ਨੂੰ ਪਤਾ ਲੱਗ ਗਿਆ ਵਾ। ਤੇ ਤੈਨੂੰ ਮੈਂ ਦੱਸਾਂ ਗੱਲ, ਉਧਰ ਨਾ ਘਲਾਇਆ ਕਰ, ਉਹ ਲੈਂਦੇ ਕੰਮ ਉਹਦੇ ਕੋਲ। ਤੁਹਾਨੂੰ ਕੀ ਲੋੜ ਆ ਉਧਰ ਕੰਮ ਕਰਾਉਣ ਦੀ ਉਧਰ ਜਾ ਕੇ? ਤੂੰ ਨਾ ਭੋਲੀ ਨਾ ਬਣੀ ਰਿਹਾ ਕਰ, ਤੈਨੂੰ ਮੈਂ ਅੱਗੇ ਵੀ ਸਮਝਾਇਆ ਸੀ।
ਉਹ ਨਹੀਂ ਨਹੀਂ ਦੀਦੀ, ਤੁਹਾਨੂੰ ਭੁਲੇਖਾ ਲੱਗਾ ਹੋਣਾ ਵਾ। ਮੰਮੀ ਤੇ ਤਾਂ ਕਰਕੇ ਲੈ ਜਾਂਦੇ ਆ ਕਿ ਚੱਲ ਲੱਤਾਂ ਲੁੱਤਾਂ ਘਟਾ ਲੈਂਦੇ ਆ, ਤੁਹਾਨੂੰ ਵੀ ਪਤਾ ਠੀਕ ਨਹੀਂ ਰਹਿੰਦੇ ਤੇ ਰੁਪਿੰਦਰ ਆਖੇ ਨਹੀਂ ਲੱਗਦੀ। ਜੇ ਕੰਮ ਕਰਾਉਂਦੇ ਹੁੰਦੇ ਨਾ, ਤੇ ਸਿੰਮੀ ਨੇ ਪਹਿਲਾਂ ਆ ਕੇ ਮੈਨੂੰ ਦੱਸਣਾ ਸੀ। ਅਵਲ ਤੇ ਉਹਨੇ ਜਾਣਾ ਹੀ ਨਹੀਂ ਸੀ ਕਿ ਉਹਨੂੰ ਕੀ ਲੋੜ ਸੀ ਜਾਣ ਦੀ ਉੱਥੇ ਕੰਮ ਕਰਨ ਦੀ।
ਸੰਦੀਪ, ਜਿੱਥੋਂ ਤੱਕ ਮੈਨੂੰ ਲੱਗਦਾ ਵਾ ਨਾ, ਕਿਉਂ ਨਹੀਂ ਸਿੰਮੀ ਕੋ ਕੰਮ ਕਰਾਉਂਦੀਆਂ, ਮੈਨੂੰ ਭੁਲੇਖਾ ਨਹੀਂ ਆ ਉਹਨਾਂ ਦਾ, ਰੁਪਿੰਦਰ ਹੁਣਾਂ ਦਾ ਵੀ। ਉਹ ਜ਼ਰੂਰ ਕੰਮ ਕਰਾਉਂਦੀਆਂ ਵਾ, ਮੈਂ ਆਪਣੀ ਅੱਖੀਂ ਵੇਖਿਆ ਵਾ। ਉਹ ਨੂੰਹ ਸੱਸ ਦਾ ਤੈਨੂੰ ਨਹੀਂ ਪਤਾ, ਮੈਨੂੰ ਤੇ ਚੰਗੀ ਤਰ੍ਹਾਂ ਪਤਾ ਵਾ ਵੀ ਉਹਦੇ ਕੋਲ ਕੰਮ ਕਰਾਉਂਦੀਆਂ ਵਾ। ਤੇ ਗਾੜੀ ਮੈਂ ਤੈਨੂੰ ਦੱਸਤਾ ਵਾ, ਗਾੜੀ ਜੇ ਗੱਲ ਦਾ ਅਸਰ ਕਰ ਲਏਂਗੀ ਠੀਕ ਆ, ਨਹੀਂ ਕਰੇਂਗੀ ਤਾਂ ਵੀ ਤੇਰੀ ਮਰਜ਼ੀ ਫਿਰ।
ਉਹ ਨਹੀਂ ਨਹੀਂ ਦੀਦੀ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਹਰ ਇੱਕ ਗੱਲ ਨਾ ਸਿੰਮੀ ਮੇਰੇ ਨਾਲ ਕਰਦੀ ਆ, ਉੱਥੇ ਕੀ ਕੀ ਹੁੰਦਾ ਵਾ। ਤੇ ਕੰਮ ਕਿਉਂ ਕਰਾਉਣਾ ਸੀ ਵਿਚਾਰੀ ਕੋਲੋਂ ਉਹਨਾਂ ਨੇ?
ਸੰਦੀਪ, ਸੋਚਣ ਦਾ ਟਾਈਮ ਨਹੀਂ ਆ, ਜਾ ਕੇ ਨਾ ਤੇ ਪਤਾ ਕਰ ਵੀ ਕਰਾਉਂਦੇ ਆ ਕੰਮ ਤੇ ਨਹੀਂ। ਉਹਨੂੰ ਪੁੱਛੀਂ, ਫਿਰ ਮੈਨੂੰ ਦੱਸੀਂ।
ਕੋਈ ਗੱਲ ਨਹੀਂ ਦੀਦੀ, ਸਿੰਮੀ ਨੇ ਆ ਜਾਣਾ ਹੁਣੇ ਹੀ ਤੇ ਮੈਂ ਉਹਨੂੰ ਹੀ ਪੁੱਛ ਲੂੰਗੀ।
ਆਹ ਪੁੱਛ ਲਈਂ, ਫਿਰ ਆਪੇ ਪਤਾ ਲੱਗ ਜਾਣਾ ਦੀਦੀ ਸੱਚ ਬੋਲਦੀ ਤੇ ਸਿੰਮੀ ਬੋਲਦੀ।
ਪਰ ਸਿੰਮੀ ਨੇ ਕਿਉਂ ਝੂਠ ਬੋਲਣਾ ਸੀ ਮੇਰੇ ਨਾਲ?
ਨਹੀਂ ਸੰਦੀਪ, ਮੈਂ ਵੇਖਿਆ ਵਾ, ਸਿੰਮੀ ਨਾ ਡਰ ਜਿਹੀ ਗਈ ਸੀ ਤੇ ਪੋਚੇ ਲਾਉਣ ਡਈ ਸੀ। ਨਹੀਂ ਨਹੀਂ ਨਹੀਂ, ਕਹਿੰਦੀ ਭਾਬੀ ਮੈਂ ਚੱਲੀ ਆ।
ਮੇਰੇ ਨਾ ਮਨ 'ਚ ਡਰ ਜਾ ਬਹਿ ਗਿਆ ਵਾ, ਕਿਤੇ ਸੱਚੀ ਨਾ ਕਰਾਉਂਦੇ ਹੋਣ ਕੰਮ ਉਹਦੇ ਕੋਲੋਂ।
ਕਰਾਉਂਦੇ ਆ ਕੰਮ ਉਹ, ਤੈਨੂੰ ਪਤਾ ਨੂੰਹ ਸੱਸ ਕਿੰਨੀਆਂ ਤੇਜ਼ ਆ।
ਇਹ ਨਾ ਹੋਵੇ ਰੁਪਿੰਦਰ ਨੇ ਕੁਝ ਕਿਹਾ ਹੋਵੇ ਉਹਨੂੰ ਤੇ ਉਹ ਡਰਦੀ ਵਿਚਾਰੀ ਉੱਥੇ ਕੰਮ ਕਰੀ ਜਾਣ ਡਈ ਆ।
ਨਹੀਂ ਕਰਦੀ, ਕੰਮ ਸਾਰਾ ਕਰਾਉਂਦੇ ਆ ਉਹਦੇ ਕੋਲ।
ਮੈਨੂੰ ਤੇ ਨਾ ਡਰ ਜਾ ਲੱਗਣ ਡਿਆ ਵਾ, ਏਦਾਂ ਨਾ ਕਰਾਂ, ਹੁਣੇ ਜਾ ਕੇ ਤੇ ਪਤਾ ਕਰਕੇ ਆਉਣੀ ਆ ਮੈਂ।
ਸੰਦੀਪ, ਹੁਣ ਤੂੰ ਰਹਿਣ ਦੇ, ਸਿੰਮੀ ਆਏਗੀ ਨਾ ਉਹਨੂੰ ਪੁੱਛੀਂ, ਜੇ ਉਹ ਨਾ ਨਾ ਦੱਸੇਗੀ ਤੇ ਫੇਰ ਜਾ ਕੇ ਚੋਰੀ ਆਪ ਵੇਖੀਂ ਵੀ ਕਰਾਉਂਦੇ ਆ ਤੇ ਜਾਂ ਨਹੀਂ।
ਜੇ ਦੀਦੀ ਆਹ ਗੱਲ ਸੱਚ ਹੋਈ ਨਾ ਤੇ ਇਹਨਾਂ ਦਾ ਬੁਰਾ ਹਾਲ ਕਰੂੰਗੀ ਮੈਂ। ਤੁਹਾਨੂੰ ਤੇ ਮੇਰਾ ਪਤਾ ਹੀ ਆ ਕਿ ਮੈਂ ਇੰਨਾ ਬੋਲਦੀ ਨਹੀਂ ਆ, ਤੇ ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ ਤੇ ਇਹਨਾਂ ਨੂੰਹ ਸੱਸ ਦੀ ਖੈਰ ਨਹੀਂ ਹੈਗੀ। ਤੁਹਾਨੂੰ ਤੇ ਪਤਾ ਹੀ ਇਹਨਾਂ ਦੇ ਗੁੱਸੇ ਦਾ।
ਦਹਾਂ ਕੀ ਸੰਦੀਪ, ਜੇ ਧੀ ਧਿਆਣੀ ਕੋਲ ਕੰਮ ਕਰਾਉਣ ਡੇ ਆ ਨਾ ਤੇ ਇਹਨਾਂ ਦਾ ਬੁਰਾ ਹਾਲ ਹੀ ਕਰਨਾ ਫਿਰ, ਮੂੰਹ ਵੱਲ ਥੋੜਾ ਵੇਖਣਾ ਸੀ।
ਮੈਂ ਤੇ ਆਹ ਗੱਲ ਕਦੀ ਸੋਚੀ ਨਹੀਂ ਸੀ।
ਤੇ ਕੋਈ ਗੱਲ ਨਹੀਂ, ਤੂੰ ਪੁੱਛ ਲਈਂ, ਸਿੰਮੀ ਆਉਂਦੀ ਆ ਨਾ ਤੇ ਪੁੱਛੀਂ ਉਹਨੂੰ।
ਕੋਈ ਗੱਲ ਨਹੀਂ, ਮੈਨੂੰ ਤੇ ਓਨਾ ਚਿਰ ਨੀਂਦ ਨਹੀਂ ਆਉਣੀ ਜਿੰਨਾ ਚਿਰ ਕੁੜੀ ਆਉਂਦੀ ਨਹੀਂ, ਮੈਨੂੰ ਦੱਸਦੀ ਨਹੀਂ ਕੁਝ।
ਤੂੰ ਕੋਈ ਗੱਲ ਨਹੀਂ, ਪਤਾ ਕਰ, ਆਪੇ ਪਤਾ ਲੱਗ ਜਾਣਾ ਵਾ ਕਰਾਉਂਦੀਆਂ ਤੇ ਨਹੀਂ।
ਹੋਣ ਡੀਆਂ ਸਫਾਈਆਂ?
ਆ ਜਾਓ।
ਆ ਜਾ ਇੱਧਰ।
ਪਾਣੀ ਲਿਆਵਾਂ?
ਨਹੀਂ, ਪਾਣੀ ਨਹੀਂ ਪੀਣਾ ਮੈਂ, ਇੱਧਰ ਆ ਜਾ। ਸੰਦੀਪ, 2 ਦਿਨ ਹੋ ਗਏ, ਸ਼ਦਾਈ ਹੋ ਗਈ ਉੱਥੇ ਤੇ।
ਇੰਨਾ ਕੰਮ ਪੈ ਗਿਆ ਸੀ?
ਉਹ ਮਸ਼ੀਨ ਹੀ ਖਰਾਬ ਹੋ ਗਈ ਸੀ, ਫਿਰ ਨਾਲ ਕੰਮ ਕਰਾਉਣਾ ਪੈਣਾ ਸੀ।
ਚਲੋ ਕੋਈ ਗੱਲ ਨਹੀਂ, ਉਹ ਵੀ ਜ਼ਰੂਰੀ ਆ ਕੰਮ, ਕੀ ਕਰ ਸਕਦੇ ਹੁਣ।
ਉਹ ਤਾਂ ਹੈਗਾ ਵਾ, ਪੈਸੇ ਦੇ ਦੇਣੇ ਟਾਈਮ ਨਾਲ ਤਾਂ ਵੀ ਕੋਈ ਗੱਲ ਨਹੀਂ, ਪੈਸੇ ਵੀ ਨਹੀਂ ਦੇਣੇ, ਕੰਮ ਵੀ ਕਰਾਈ ਜਾਣਾ।
ਪੈਸੇ ਦੇਣ ਲੱਗਿਆਂ ਤਾਂ ਰੋਂਦੇ ਆ, ਮਾੜੇ ਜਿਹੇ ਕਿਤੇ ਮੰਗ ਲਈਏ ਨਾ ਕਿ ਐਤਕੀ ਤਨਖਾਹ ਪਹਿਲਾਂ ਦੇ ਦਿਓ, ਲੋੜ ਵਾ, ਉਦੋਂ ਤੇ ਦਿੰਦੇ ਨਹੀਂ ਆ, ਤੇ ਕੰਮ ਵਾਰੀ ਬੜੀ ਛੇਤੀ ਕਹਿ ਦਿੰਦੇ ਆ, ਕੋਈ ਗੱਲ ਨਹੀਂ, 2 ਦਿਨ ਲਾ ਲਓ, 3 ਦਿਨ ਲਾ ਲਓ।
ਉਹ ਚੱਲ ਸੰਦੀਪ, ਕੀ ਕਰਨਾ ਵਾ, ਲਾਗੇ ਕੰਮ ਨਹੀਂ ਆ ਮਿਲਦੇ, ਔਖਾ ਹੋ ਜਾਂਦਾ ਤੈਨੂੰ ਪਤਾ, ਦੂਰ ਜਾਈਏ ਫਿਰ ਘਰ ਕਿੱਦਾਂ ਆਉਣਾ ਵਾ? ਘਰ ਆਉਣਾ ਵੀ ਔਖਾ ਹੋ ਜਾਂਦਾ ਫਿਰ। ਸਰੀਰ ਜਿਹਾ ਵੀ ਨਾ ਠੀਕ ਨਹੀਂ ਲੱਗਣ ਡਿਆ, ਬੁਖਾਰ ਜਿਹਾ ਲੱਗਣ ਡਿਆ।
ਤੁਸੀਂ ਇਦਾਂ ਕਰੋ ਹਾਂ, ਨਹਾ ਧੋ ਲਓ ਤੇ ਦਵਾਈ ਲੈ ਆਓ ਜਾ ਕੇ।
ਨਹੀਂ, ਲਿਆਂਦੀ, ਮੈਂ ਕੱਲ੍ਹ ਦਵਾਈ ਲਈ ਸੀ ਉੱਥੇ।
ਐਵੇਂ ਨਾ ਬਾਅਦ ਚ ਪਏ ਰਹੋ, ਕੰਮ ਤੇ ਵੀ ਜਾਣਾ ਹੁੰਦਾ ਵਾ।
ਕੋਈ ਗੱਲ ਨਹੀਂ, ਹੋ ਜਾਣਾ ਠੀਕ ਆ।
ਤੇ ਮੇਰੀ ਗੱਲ
ਤੂੰ ਸੁਣਾ, ਮੰਮੀ ਵੱਲ ਗਈ ਕਿ ਨਹੀਂ?
ਮੰਮੀ ਵੱਲ ਵੀ ਕੀ ਜਾਣਾ ਵਾ।
ਹਾਂ।
ਮੰਮੀ ਕੱਲ੍ਹ ਇੱਥੇ ਆਏ ਸੀ।
ਅੱਛਾ।
ਤੇ ਬੜਾ ਬੋਲ ਕੇ ਗਏ ਆ।
ਬੋਲ ਕੇ ਗਏ ਆ?
ਕਹਿੰਦੇ ਆ ਕਿ ਤੁਸੀਂ ਉਹਦੀ ਸੱਸ ਨੂੰ ਸਿਖਾਇਆ ਵਾ ਕਿ ਉਹਦੇ ਕੋਲ ਹਿੱਸਾ ਮੰਗੋ।
ਉਹ ਮੰਮੀ ਨਹੀਂ ਉਹ ਸੁਧਰ ਸਕਦੀ, ਵੇਖ ਲਾ, ਇੰਨਾ ਕੀਤਾ ਉਹਨਾਂ ਨਾਲ ਤਾਂ ਵੀ ਸਾਡੇ ਤੇ ਇਲਜ਼ਾਮ ਲਾਈ ਜਾਣ ਡੇ।
ਉਹ ਕੋਈ ਵੀ ਗੱਲ ਹੁੰਦੀ ਆ ਨਾ ਤੇ ਸਾਡੇ ਸਿਰ ਸੁੱਟ ਦਿੰਦੇ ਆ ਕਿ ਤੁਸੀਂ ਕੀਤਾ ਸਭ ਕੁਝ, ਸਾਨੂੰ ਕੀ ਲੋੜ ਹੀ ਸਿਖਾਉਣ ਦੀ।
ਤੂੰ ਨਹੀਂ ਬੋਲਣਾ ਜ਼ਿਆਦਾ ਅੱਗਿਓਂ।
ਉਹ ਜਦੋਂ ਬੋਲ ਕੇ ਇੰਨਾ ਜਾਂਦੇ ਆ ਤੇ ਫਿਰ ਬੋਲਣਾ ਹੀ ਪੈਂਦਾ ਵਾ। ਕਿੰਨਾ ਕੁ ਚਿਰ ਚੁੱਪ ਕੀਤੀ ਰਵਾਂ ਹੁਣ ਮੈਂ ਨਿੱਕੀ ਨਿੱਕੀ ਗੱਲ ਤੋਂ?
ਯਾਰ ਮੰਮੀ ਨਹੀਂ ਸੁਧਰ ਸਕਦੀ, ਬਹੁਤ ਬੁਰਾ ਹਾਲ ਹੈ ਇਹਦਾ। ਇਹ ਸਭ ਕੁਝ ਨਾ ਰੁਪਿੰਦਰ ਹੀ ਸਿਖਾਉਂਦੀ ਆ। ਮੈਨੂੰ ਲੱਗਦਾ ਮੰਮੀ ਫੇਰ ਉਹਦੀ ਗੱਲਾਂ 'ਚ ਆ ਗਈ ਹੈ।
ਚੰਗਾ ਭਲਾ ਪਤਾ ਵੀ ਆ ਕਿ ਮੈਂ ਬਿਮਾਰ ਹੈਗੀ ਆ, ਇੰਨਾ ਨਾ ਬੋਲਿਆ ਕਰਾਂ, ਤੇ ਟਲਦੇ ਹੀ ਨਹੀਂ ਆ।
ਉਹ ਚੱਲ ਸੰਦੀਪ, ਰੋਟੀ ਪਾਣੀ ਤੇ ਲਿਆ ਮਾੜਾ ਜਿਹਾ, ਰੋਟੀ ਪਾਣੀ ਖਾਈਏ ਕਿਤੇ।
ਜੇ ਆਹ ਗੱਲ ਕਰਦੇ ਆ ਨਾ ਕਿ ਹਿੱਸੇ ਵੱਲੋਂ ਤੁਸੀਂ ਕਿਹਾ ਵਾ, ਮੇਰਾ ਤੇ ਜੀ ਕਰਦਾ ਵਾ ਦਲਜਿੰਦਰ ਦੀਦੀ ਨੂੰ ਫੋਨ ਲਾਵਾਂ ਕਿ ਮੰਗੋ ਹਿੱਸਾ ਇਹਨਾਂ ਕੋਲੋਂ।
ਕਰਨਾ ਹੀ ਪੈਣਾ ਇਦਾਂ ਫਿਰ, ਤੇ ਇਦਾਂ ਕਰਨਗੇ ਨਾ ਤੇ ਕੁੜੀ ਨੂੰ ਹਿੱਸਾ ਦੇ ਕੇ ਤੋਰਾਂਗੇ ਫਿਰ ਆਪਾਂ।
ਨਾਲੇ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ। ਛੱਡੋ ਉਹਨਾਂ ਗੱਲਾਂ ਨੂੰ, ਕੋਈ ਗੱਲ ਨਹੀਂ। ਮਾਸੀ ਦੀ ਕੁੜੀ ਦਾ ਫੋਨ ਆਇਆ ਸੀ।
ਅੱਛਾ।
ਤੇ ਉਹ ਕਹਿਣ ਡੇ ਸੀ ਰਿਸ਼ਤੇ ਵੱਲੋਂ ਸਿੰਮੀ ਦੇ।
ਰਿਸ਼ਤੇ ਵੱਲੋਂ?
ਕਹਿਣ ਡੇ ਕੱਲ ਨੂੰ ਆਉਣਾ ਸੀ।
ਵੇਖ ਲਾ ਸੰਦੀਪ।
ਸਿੰਮੀ ਨਾਲ ਤਾਂ ਨਹੀਂ ਮੈਂ ਗੱਲ ਕੀਤੀ, ਪਹਿਲਾਂ ਕੀਤੀ ਸੀ। ਤੇ ਉਦੋਂ ਕਹਿੰਦੀ ਸੀ ਮੈਂ ਨਹੀਂ ਕਰਾਉਣਾ ਵਿਆਹ।
ਠੀਕ ਆ, ਉਹਨਾਂ ਗੱਲ ਕਰ ਲੈਣਾ ਪਹਿਲਾਂ, ਉਹ ਤਾਂ ਮੰਨ ਜੇ, ਉਹ ਕੀ ਕਹਿੰਦੀ ਆ?
ਉਦਾਂ ਤੇ ਕਹਿਣ ਡੇ ਸੀ ਉਹ ਕਿ ਘਰ ਬਾਰ ਵੀ ਚੰਗਾ ਵਾ।
ਅੱਛਾ।
ਕੁੜੀ ਸੌਖੀ ਰਹੂਗੀ, ਤੇ ਬਾਕੀ ਗੱਲ ਕਹਿੰਦੇ ਸੀ ਕਿ ਇੱਥੇ ਆ ਕੇ ਹੀ ਕਰਾਂਗੇ ਅਸੀਂ।
ਚੱਲ ਕੋਈ ਗੱਲ ਨਹੀਂ ਸੰਦੀਪ, ਜੇ ਘਰ ਬਾਰ ਚੰਗਾ ਵਾ ਤੇ ਹੋਰ ਕੀ ਚਾਹੀਦਾ ਵਾ?
ਆਹੋ, ਮੈਂ ਵੀ ਕਹਿੰਦੀ ਆ ਚੱਲ ਵਿਆਹ ਹੋ ਜੇ ਛੇਤੀ ਛੇਤੀ ਕੁੜੀ ਦਾ, ਆਪਣੇ ਘਰ ਜਾਵੇ। ਕਿੰਨਾ ਕੁ ਚਿਰ ਬਿਠਾ ਲੈਣੀ ਆਪਾਂ ਇੱਥੇ?
ਉਹ ਚੱਲ ਕੋਈ ਗੱਲ ਨਹੀਂ, ਇੱਕ ਨਾ ਇੱਕ ਦਿਨ ਤਾਂ ਵਿਆਹ ਕਰਨਾ ਹੀ ਆ।
ਲੋਕੀ ਵੀ ਗੱਲਾਂ ਕਰਦੇ ਆ, ਫਿਰ ਚੰਗੇ ਨਹੀਂ ਲੱਗੀਦਾ।
ਯਾਰ ਲੋਕਾਂ ਕੋ ਆਪਾਂ ਲੈ ਕੇ ਖਾਣ ਡੇ ਆ, ਲੋਕੀ ਉਹ ਗੱਲਾਂ ਕਰਦੇ ਆ।
ਉਹਨਾਂ ਦਾ ਮੂੰਹ ਥੋੜੀ ਫੜ ਲੈਣਾ ਹੁਣ ਜਾ ਕੇ।
ਉਹ ਸੰਦੀਪ, ਕੋਈ ਗੱਲ ਨਹੀਂ, ਪਿੱਠ ਪਿੱਛੇ ਬਥੇਰੇ ਗੱਲਾਂ ਕਰਦੇ ਹੁੰਦੇ ਆ।
ਮੈਂ ਤੇ ਤਾਂ ਨਹੀਂ ਸਿੰਮੀ ਨਾਲ ਹਜੇ ਗੱਲ ਕੀਤੀ, ਮੈਂ ਪਹਿਲਾਂ ਤੁਹਾਨੂੰ ਪੁੱਛ ਲਾਂ ਤੇ ਫੇਰ ਹੀ ਸਿੰਮੀ ਨਾਲ ਗੱਲ ਕਰੂੰਗੀ।
ਕੋਈ ਗੱਲ ਨਹੀਂ, ਕੱਲ ਨੂੰ ਆਉਂਦੇ ਆ ਨਾ, ਉਹਨਾਂ ਨਾਲ ਗੱਲ ਕਰਕੇ ਨਾ ਫਿਰ ਗੱਲ ਕਰ ਲਈ, ਕੀ ਕਹਿੰਦੇ ਆ ਭਲਾ।
ਚਲੋ ਠੀਕ ਆ, ਕਰ ਲਓ ਤੁਸੀਂ ਰੈਸਟ ਤੇ ਮੈਂ ਰੋਟੀ ਲਿਆਵਾਂ।
ਧੋ ਲਾਂ ਮੈਂ ਵੀ ਫਿਰ ਮੂੰਹ ਹੱਥ।
ਠੀਕ ਆ।
ਮੰਮੀ ਬੈਠੇ ਆ?
ਆਹੋ, ਬੈਠੀ ਆਂ, ਆ ਜਾ।
ਮੈਂ ਵੀ ਆਈ ਸੀ ਤੁਹਾਡੇ ਵੱਲ ਹੀ।
ਕੰਮ ਹੀ ਕੋਈ?
ਕੰਮ ਤਾਂ ਕੋਈ ਏਡਾ ਖਾਸ ਨਹੀਂ। ਬੈਠੀ ਬੈਠੀ ਮੈਂ ਸੋਚਣ ਡਈ ਸੀ ਵੀ ਜਿਹੜੀ ਹੁਣ ਤੁਸੀਂ ਪੈਲੀ ਵੱਲੋਂ ਗੱਲ ਡਏ ਆ ਕਰਨ।
ਆਹੋ।
ਉਹ ਹੁਣ ਕਦੀ ਤੁਸੀਂ ਕਹਿ ਦਿੰਦੇ ਆ ਕਿ ਉਹਦੀ ਸੱਸ ਮੰਗਣ ਡਈ ਹੈ ਕੁੜੀ ਦੀ, ਵੀ ਮੈਨੂੰ ਵੀ ਹਿੱਸਾ ਚਾਹੀਦਾ ਵਾ, ਤੇ ਮੁੜ ਕੇ ਦਲਜੀਤ ਹੋਣਾਂ ਨੇ ਵੀ ਕਹਿਣਾ ਵਾ। ਤੇ ਇਹ ਆ ਵੀ ਤੁਸੀਂ ਸਾਰੇ ਰਫੜਾਂ ਨਾਲੋਂ ਨਾ ਪੈਲੀ ਤੁਸੀਂ ਨਾਂ ਕਰਾ ਦਿਓ ਇਹਨਾਂ ਦੇ।
ਮੇਰੀ ਗੱਲ ਸੁਣ, ਦਲਜੀਤ ਦਾ ਤੇ ਹਿੱਸਾ ਬਣਦਾ ਹੀ ਆ ਨਾ। ਚੱਲ ਕੁੜੀ ਨੂੰ ਤਾਂ ਮੈਂ ਨਾਂ ਦਊਂਗੀ ਤੇ ਦਲਜੀਤ ਨੂੰ ਤਾਂ ਸੱਦਣਾ ਹੀ ਪੈਣਾ ਵਾ ਨਾ, ਉਹਨੂੰ ਤਾਂ ਥੋੜਾ ਬਹੁਤਾ ਚਾਹੀਦਾ ਹੀ ਆ। ਇਹ ਥੋੜਾ ਵੀ ਇਕੱਲਿਆਂ ਨੂੰ ਤੁਹਾਡੇ ਨਾਂ ਕਰਦਾ।
ਮੰਮੀ, ਜੇ ਤੇ ਕੁਝ ਬਚਾਉਣਾ ਵਾ ਨਾ, ਫੇਰ ਤੁਹਾਨੂੰ ਕੁਝ ਨਾ ਕੁਝ ਤੇ ਕਰਨਾ ਹੀ ਪੈਣਾ ਵਾ। ਹੁਣ ਦੂਜੇ ਪਾਸੇ ਵੇਖੋ ਤੁਸੀਂ, ਸੰਦੀਪ ਵਾ, ਉਹ ਤੁਹਾਡੇ ਨਾਲ ਕੀ ਕੁਝ ਕਰਦੀ ਹੈ, ਤੁਹਾਡੇ ਸਾਹਮਣੇ ਹੀ ਆ।
ਜੇ ਉਹ ਤੁਸੀਂ ਘਰ ਜਾਂਦੇ ਉਹਨਾਂ ਦੇ, ਸਿੱਧੇ ਮੂੰਹ ਤੁਹਾਨੂੰ ਨਹੀਂ ਕਵਾਉਂਦੀ ਹੈਗੀ, ਤੇ ਫਿਰ ਵੀ ਤੁਸੀਂ ਉਹਨਾਂ ਬਾਰੇ ਸੋਚਣ ਦੇ ਆ। ਏਦਾਂ ਕਰੋ, ਮੈਂ ਜਿਹੜਾ ਕੰਮ ਕਹਿਣ ਡਈ ਆ ਨਾ, ਉਹ ਚੁੱਪ ਕਰਕੇ ਤੇ ਕਰ ਲਓ। ਤੁਸੀਂ ਵੀ ਚੰਗੇ ਰਹੋਗੇ ਤੇ ਅਸੀਂ ਵੀ ਚੰਗੇ ਰਵਾਂਗੇ। ਮੰਮੀ, ਕਲਾ ਤੇ ਘਰ ਦੇ ਵਿੱਚੋਂ ਫੇਰ ਹੀ ਮੁੱਕਣੀ ਹੈ ਨਾ, ਜੇ ਕੋਈ ਨਾ ਕੋਈ ਗੱਲ ਕਰੋਗੇ ਤੇ।
ਇਹ ਤੇ ਤੇਰੀ ਗੱਲ ਸਹੀ ਹੈ, ਚੱਲ ਕਪੱਤ ਮੁੱਕੇਗਾ ਘਰ ਚੋਂ, ਕੁਛ ਨਾ ਕੁਛ ਤੇ ਕਰਨਾ ਹੀ ਪੈਣਾ ਵਾ।
ਉਹੀ ਤੇ ਮੈਂ ਤੁਹਾਨੂੰ ਸਮਝਾਉਣ ਡਈ ਆ ਵੀ ਜਿਹੜੀ ਤੁਹਾਨੂੰ ਮੈਂ ਗੱਲ ਕਹੀ ਆ ਨਾ, ਇਹਨੂੰ ਚੰਗੀ ਤਰ੍ਹਾਂ ਸੋਚੋ, ਇਹਦੇ ਵਿੱਚ ਫਾਇਦਾ ਹੀ ਆ ਆਪਣਾ।
ਇੱਕ ਗੱਲ ਵਾ ਨਾ, ਫਿਰ ਲੋਕਾਂ ਨੇ ਗੱਲਾਂ ਕਰਨੀਆਂ ਨੇ। ਤੂੰ ਵੀ ਪਿੰਦਰ ਸਿਆਣੀ ਆ ਵੀ ਇਹ ਦੂਜੇ ਨੂੰ ਹਿੱਸਾ ਨਹੀਂ ਦਿੱਤਾ ਤੇ ਇੱਕੋ ਨੂੰ ਦੇ ਦਿੱਤਾ ਵਾ, ਜਿਵੇਂ ਇਹਦੇ ਨਾਂ ਕੱਲੀ ਲਵਾਤੀ ਲਵਲੀ ਦੇ।
ਮੰਮੀ, ਲੋਕਾਂ ਨੇ ਦੱਸ ਇਹਦੇ ਵਿੱਚ ਕੀ ਕਹਿਣਾ ਵਾ? ਲੋਕਾਂ ਵੱਲ ਨਹੀਂ ਜਾਈਦਾ ਹੋਈਦਾ, ਆਪਣਾ ਆਪ ਵੇਖੀਦਾ ਹੋਈਦਾ ਵਾ, ਸਾਡਾ ਘਰ ਕਿੱਦਾਂ ਠੀਕ ਰਹਿੰਦਾ ਵਾ।
ਹੈ ਤਾਂ ਸਹੀ, ਪਰ ਉਹਦਾ ਤੇ ਮੈਨੂੰ ਆਉਂਦਾ ਹੀ ਹੈ ਨਾ ਫਿਰ ਮੁੰਡੇ ਦਾ। ਲੋਕਾਂ ਨੇ ਇਹੋ ਗੱਲ
ਜਦੋਂ ਉਹ ਤੁਹਾਨੂੰ ਸਾਂਭਦੇ ਨਹੀਂ ਆ, ਤੁਹਾਨੂੰ ਕੋਈ ਦਵਾਈ ਦਾਰੂ ਨਹੀਂ ਦਵਾਉਂਦੇ ਹੈ, ਕਦੀ ਤੁਹਾਨੂੰ ਉਹਨਾਂ ਨੇ ਆ ਕੇ ਪੁੱਛਿਆ ਵਾ ਕਿ ਮੰਮੀ ਚਾਹੇ ਕੁਛ ਬਣਿਆ ਵਾ, ਆ ਜਾ ਤੂੰ ਆ ਕੇ ਰੋਟੀ ਖਾ ਲਾ, ਕਦੀ ਵੀ ਇੱਕ ਵਾਰ ਕਿਹਾ ਵਾ?
ਭਾਵੇਂ ਚੱਲ ਨਹੀਂ ਪੁੱਛਿਆ, ਫੇਰ ਵੀ ਬਣਦਾ ਤੇ ਹੈ ਹੀ ਆ ਨਾ।
ਵੇਖ ਲਓ ਮੰਮੀ ਫਿਰ ਮਰਜ਼ੀ ਆਪਣੀ, ਮੇਰਾ ਤੁਹਾਨੂੰ ਕਹਿਣ ਦਾ ਫਰਜ਼ ਸੀ, ਗਾੜੀ ਤੁਸੀਂ ਮਰਜ਼ੀ ਆਪਣੀ ਵੇਖੋ, ਜੇ ਤੇ ਸਹੀ ਲੱਗਦਾ ਵਾ ਤੇ ਕਰ ਲਓ, ਜੇ ਨਹੀਂ ਆ ਤਾਂ ਮੁੜ ਕੇ ਮੈਨੂੰ ਨਾ ਕਿਹੋ ਵੀ ਪੈਲੀ ਇੱਧਰ ਚਲ ਗਈ ਤੇ ਉੱਧਰ ਚਲ ਗਈ ਆ।
ਚੱਲ ਜਿੱਦਾਂ ਤੂੰ ਕਹਿੰਨੀ ਉਦਾਂ ਹੀ ਕਰ ਲੈਨੀ, ਹੋਰ ਕੀ ਕਰਾਂ ਕਹਿੰਨੀ, ਕਰ ਦਿੰਨੀ ਆ ਜੋ ਕਹਿੰਨੀ। ਗੁੱਸਾ ਨਾ ਕਰ, ਤੂੰ ਇਦਾਂ ਕਰ ਵੀ ਲਵਲੀ ਨੂੰ ਕਹਿ ਵੀ ਅੱਜ ਜਾਵੇ ਨਾ ਡਿਊਟੀ ਤੇ, ਤੇ ਚੱਲ ਅੱਜ ਇਹੋ ਕੰਮ ਕਰ ਲੈਨੇ ਆ।
ਮੰਮੀ, ਤਿਆਰ ਤਾਂ ਤੁਸੀਂ ਹੈਗੇ ਹੀ ਆ, ਆ ਜਾਓ ਬਾਹਰ, ਉਹਨਾਂ ਨੂੰ ਮੈਂ ਕਹਿੰਨੀ ਆ ਜਾ ਕੇ।
ਚੱਲ ਠੀਕ ਆ।
ਹਾਂ।
ਇਹ ਆ ਵੀ ਗੱਲ ਤੇ ਪਿੰਦਰ ਦੀ ਠੀਕ ਵਾ। ਕੱਲ੍ਹ ਨੂੰ ਉਹਦੀ ਸੱਸ ਨੇ ਕੋਈ ਪੰਗਾ ਪਾ ਤਾ, ਫਿਰ ਉਹ ਕੁੜੀ ਨੂੰ ਭੇਜਤਾ ਵੀ ਜਾ ਹਿੱਸਾ ਲੈ ਕੇ ਆ, ਤੇ ਦਲਜੀਤ ਨੇ ਵੀ ਪਾ ਹੀ ਦੇਣਾ ਕਿਸੇ ਦਿਨ ਪੰਗਾ। ਤੇ ਚੱਲ ਨਿਬੇੜ ਹੀ ਦਿੰਨੀ ਕੰਮ ਹੀ, ਲਾ ਦੇਣੀ ਲਵਲੀ ਦੇ ਨਾਂ ਹੀ। ਲਵਲੀ, ਆ ਚੱਲੀਏ ਫਿਰ।
ਕਿੱਥੇ ਜਾਣਾ?
ਕਚਹਿਰੀ।
ਕਚਹਿਰੀ?
ਦੱਸ ਕੇ ਨਹੀਂ ਗਈ ਪਿੰਦਰ ਤੈਨੂੰ?
ਉਹ ਨਾ ਨਾ ਮਾਤਾ, ਮੈਨੂੰ ਤੇ ਇਹੋ ਗੱਲ ਕਹਿ ਕੇ ਗਈ ਆ ਵੀ ਤੁਸੀਂ ਅੱਜ ਡਿਊਟੀ ਤੇ ਨਾ ਜਾਇਓ।
ਮੇਰੀ ਗੱਲ ਸੁਣ, ਲੜਾਈ ਮੈਂ ਕਿਹਾ ਰੋਜ਼ ਦੀ ਮੁਕਾਵਾਂ। ਉਧਰੋਂ ਦਲਜੀਤ ਆਣ ਕੇ ਬੋਲਦਾ, ਉਧਰੋਂ ਉਹਦੀ ਸੱਸ ਨਾ ਕਿਤੇ ਆ ਜੇ, ਹੈਂ, ਤੇ ਫੇਰ ਮੁੜ ਕੇ ਪੰਗਾ ਪਏਗਾ। ਤੇ ਇਹ ਵੀ ਮੈਂ ਕਹਿੰਨੀ ਵੀ ਤੇਰੇ ਨਾਂ ਲਵਾ ਦਿੰਨੀ ਆ ਪੈਲੀ, ਕੰਮ ਹੀ ਮੁੱਕੇ ਰੋਜ਼ ਦਾ।
ਆਹ ਤੇ ਮਾਤਾ ਨੇ ਨਾ ਸਾਡੇ ਦਿਲ ਦੀ ਗੱਲ ਬੁੱਝ ਲਈ ਆ। ਜੋ ਅਸੀਂ ਚਾਹੁੰਦੇ ਸੀ ਉਹ ਮਾਤਾ ਨੇ ਆਪਣੇ ਮੂੰਹੋਂ ਹੀ ਕਹਿ ਦਿੱਤਾ। ਚੱਲ ਜਾਂਦੇ ਆ ਮਾਤਾ ਦੇ ਨਾਲ ਅੱਜ।
ਕਿਹੜੀ ਸੋਚੀਂ ਪੈ ਗਿਆ ਵਾ?
ਉਹ ਮਾਤਾ, ਸੋਚੀਂ ਕੀ ਪੈਣਾ ਵਾ, ਮੈਂ ਸੋਚਣ ਡਿਆ ਸੀ ਵੀ ਰਹਿਣ ਦੇ ਗਾਂਹ।
ਨਹੀਂ, ਮੇਰੀ ਗੱਲ ਸੁਣ, ਰੋਜ਼ ਦੀ ਲੜਾਈ ਮੁਕਾਉਣੀ ਆ, ਹੈਂ? ਰੋਜ਼ ਦਿਹਾੜੀ ਇੱਥੇ ਕਦੀ ਉਹ ਬੋਲ ਪਈ, ਕਦੀ ਉਹ ਬੋਲ ਪਈ, ਤੈਨੂੰ ਪਤਾ ਹੀ ਸੰਦੀਪ ਦਾ।
ਤੇ ਤੂੰ ਆਪਣੇ ਨਾਲ ਹੀ ਰਹਿਣ ਦੇ, ਕੋਈ ਗੱਲ ਨਹੀਂ।
ਨਹੀਂ, ਤੇਰੇ ਨਾਂ ਲਵਾ ਦੇਣੀ ਆ, ਰੋਜ਼ ਦਾ ਪੰਗਾ ਹੀ ਮੁਕਾ ਦੇਣਾ ਮੈਂ।
ਚੱਲ ਵੇਖ ਲੈ ਫਿਰ, ਚੱਲ ਜੰਨੇ ਆ ਜੇ ਤੂੰ ਕਹਿਣ ਡਈ ਆ ਤੇ। ਮੈਨੂੰ ਤੇ ਉਹਨੇ ਦੱਸਿਆ ਹੀ ਨਹੀਂ ਵੀ ਜਾਣਾ ਵਾ ਉੱਥੇ।
ਚੱਲ ਫਿਰ ਆ ਜਾ।
ਚੱਲ ਮੈਂ ਆਉਣਾ।
ਚੰਗਾ।
ਚੱਲ ਆਹ ਤੇ ਮਾਤਾ ਨੇ ਗੱਲ ਹੀ ਬੜੀ ਵਧੀਆ ਕੀਤੀ ਹੈ ਵੀ ਸਾਰੀ ਪੈਲੀ ਤੇਰੇ ਨਾਲ ਲਵਾ ਦਿੰਨੀ ਆਂ। ਚੱਲ ਇੱਕ ਵਾਰੀ ਮੇਰੇ ਨਾਂ ਹੋ ਲੈਣ ਦੇ। ਆਹ ਜਿਹੜੀਆਂ ਗੱਲਾਂ ਕਰਦੇ ਆ ਨਾ ਮੈਨੂੰ ਵੀ ਤਿੰਨ ਹਿੱਸੇ ਕਰਨੇ ਤੇ ਚਾਰ ਹਿੱਸੇ ਕਰਨੇ, ਇਹਨਾਂ ਦੇ ਹਿੱਸੇ ਫਿਰ ਮੈਂ ਕਰੂੰਗਾ।
ਸਿੰਮੀ ਹਜੇ ਤੱਕ ਨਹੀਂ ਆਈ। ਮੈਨੂੰ ਨਾ ਦੀਦੀ ਟੈਨਸ਼ਨ ਜੀ ਪਾ ਗਈ ਆ ਕਿ ਕੰਮ ਕਰਾਉਂਦੇ ਆ ਉਧਰੋਂ। ਜੇ ਕੰਮ ਕਰਾਉਂਦੇ ਹੁੰਦੇ ਤੇ ਸਿੰਮੀ ਨੇ ਮੈਨੂੰ ਦੱਸ ਹੀ ਦੇਣਾ ਸੀ। ਸ਼ੁਕਰ ਆ ਗਈ ਆ।
ਦੀਦੀ, ਤੁਸੀਂ ਬਾਹਰ ਖਲੋਤੇ ਹੋ, ਕੀ ਗੱਲ ਹੋਈ ਆ?
ਸਿੰਮੀ, ਪਹਿਲਾਂ ਮੈਨੂੰ ਗੱਲ ਦੱਸ, ਤੂੰ ਮੈਨੂੰ ਝੂਠ ਕਿਉਂ ਬੋਲਿਆ?
ਕਿਹੜਾ ਝੂਠ ਦੀਦੀ?
ਸਿੰਮੀ, ਸੱਚ ਤੂੰ ਆਪਣੇ ਮੂੰਹੋਂ ਦੱਸੇਂਗੀ ਕਿ ਜਾਂ ਮੈਂ ਤੈਨੂੰ ਦੱਸਾਂ ਫਿਰ? ਤੂੰ ਮੈਨੂੰ ਝੂਠ ਬੋਲਦੀ ਰਹੀ ਆ ਨਾ?
ਦੀਦੀ, ਕਿਹੜਾ ਝੂਠ? ਨਾਲੇ ਤੁਸੀਂ ਮੈਨੂੰ ਇੰਨਾ ਗੁੱਸੇ ਨਾਲ ਬੋਲਣ ਡੇ ਹੋ, ਗੱਲ ਕੀ ਹੋਈ ਆ?
ਮੇਰੀ ਗੱਲ ਸੁਣ, ਆ ਤੈਨੂੰ ਪਸੀਨਾ ਕਿੱਥੋਂ ਆਇਆ ਵਾ? ਉਦਾਂ ਤੂੰ ਕਹਿੰਨੀ ਮੈਂ ਏਸੀ ਥੱਲੇ ਬੈਣੀ ਆ।
ਨਹੀਂ ਨਹੀਂ ਦੀਦੀ, ਮੈਂ ਮੂੰਹ ਧੋ ਕੇ ਆਈ ਸੀ, ਗਰਮੀ ਬੜੀ ਲੱਗਣ ਡਈ ਆਉਂਦਿਆਂ ਆਉਂਦਿਆਂ।
ਸਿੰਮੀ, ਮੈਨੂੰ ਝੂਠ ਨਾ ਬੋਲ, ਠੀਕ ਆ ਨਾ? ਸੱਚੋ ਸੱਚ ਦੱਸ ਦੇ, ਮੇਰੇ ਤੇ ਅੱਗੇ ਸਿਰ ਪੀੜ ਬੜੀ ਹੋਣ ਡਈ ਆ ਇਹ ਗੱਲ ਸੁਣ ਕੇ।
ਦੀਦੀ, ਕਿਹੜਾ ਸੱਚ ਦੱਸਾਂ, ਮੈਨੂੰ ਦੱਸੋ ਨਾ।
ਤੂੰ ਉੱਥੇ ਕੰਮ ਕਰਨ ਜਾਨੀ ਆ ਨਾ, ਮੈਨੂੰ ਸਾਰਾ ਪਤਾ ਲੱਗ ਗਿਆ ਵਾ। ਤੂੰ ਭਾਵੇਂ ਨਾ ਦੱਸ, ਦੱਸਣ ਵਾਲੇ ਦੱਸ ਗਏ ਆ ਮੈਨੂੰ।
ਜਾਓਗਾ ਦੀਦੀ, ਮੈਨੂੰ ਪਤਾ ਲੱਗ ਗਿਆ ਤੁਹਾਨੂੰ ਕਿੰਨੇ ਦੱਸਿਆ ਵਾ। ਸਿੰਮੀ ਦੀਦੀ ਨੇ ਦੱਸਿਆ ਹੋਣਾ ਵਾ ਨਾ। ਉਹ ਤਾਂ ਕੱਲ ਮੈਂ ਜਦੋਂ ਆਉਣ ਡਈ ਸੀ ਨਾ, ਉਹਨਾਂ ਦੇ ਵਿਹੜੇ 'ਚ ਪਾਣੀ ਡੁੱਲਿਆ ਸੀ ਤੇ ਮੈਂ ਚੱਲ ਮੈਂ ਸਾਫ਼ ਕਰ ਦਿੰਨੀ ਆ, ਤੇ ਉਧਰੋਂ ਮੈਨੂੰ ਦੀਦੀ ਨੇ ਵੇਖ ਲਿਆ ਉੱਪਰੋਂ ਕੋਠੇ ਤੋਂ ਤੇ ਕਹਿੰਦੇ ਪੋਚੇ ਲਾਉਣ ਡਈ ਆ। ਮੈਂ ਕਿਹਾ ਨਹੀਂ ਨਹੀਂ, ਮੈਂ ਪੋਚੇ ਨਹੀਂ ਲਾਉਣ ਡਈ, ਪਾਣੀ ਸਾਫ਼ ਕਰਨ ਡਈ ਆ। ਉਹਨਾਂ ਨੇ ਦੱਸਿਆ ਹੋਣਾ ਤੁਹਾਨੂੰ।
ਸਿੰਮੀ, ਜੇ ਤੇ ਇਹ ਗੱਲ ਵਾ ਫਿਰ ਤੇ ਕੋਈ ਗੱਲ ਨਹੀਂ ਹੈਗੀ, ਤੇ ਜੇ ਕੰਮ ਕਰਾਉਂਦੇ ਆ ਨਾ ਤੇ ਮੈਨੂੰ ਸੱਚੋ ਸੱਚ ਦੱਸ ਦੇ, ਝੂਠ ਨਾ ਬੋਲੀ ਮੇਰੇ ਨਾਲ।
ਨਹੀਂ ਨਹੀਂ ਦੀਦੀ, ਮੈਂ ਝੂਠ ਕੱਲ ਹੀ ਬੋਲਣਾ ਵਾ, ਦੀਦੀ ਨੂੰ ਵੀ ਭੁਲੇਖਾ ਹੀ ਲੱਗ ਗਿਆ ਸੀ।
ਜਦੋਂ ਮੈਨੂੰ ਸਿੰਮੀ ਦੀਦੀ ਨੇ ਗੱਲ ਇਹ ਦੱਸੀ ਨਾ, ਸੱਚੀ ਮੇਰੇ ਤੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ ਕਿ ਕੁੜੀ ਕੋ ਕੰਮ ਕਰਾਉਂਦੇ ਆ। ਜੇ ਤੇਰੇ ਭਾਜੀ ਨੂੰ ਪਤਾ ਲੱਗ ਜੇ ਨਾ ਕਿ ਕੰਮ ਕਰਾਉਂਦੇ ਆ, ਉਹਨਾਂ ਨੇ ਛੱਡਣਾ ਨਹੀਂ ਇਹਨਾਂ ਦੋਵਾਂ ਨੂੰ।
ਨਹੀਂ ਨਹੀਂ ਦੀਦੀ। ਨਹੀਂ ਦੀਦੀ, ਉਹ ਨੀ ਮੇਰੇ ਕੋਲ ਕੰਮ ਕਰਾਉਂਦੇ, ਉਹ ਤਾਂ ਮੈਨੂੰ ਰਮਾਨ ਨਾਲ ਬਿਠਾਲਦੇ ਆ, ਰੋਟੀ ਰਾਟੀ ਖਵਾਲ ਦਿੰਦੇ ਆ, ਘੜੀ ਮੈਂ ਲੰਮੇ ਪੈ ਕੇ ਆ ਜੰਨੀ ਆ। ਨਾਲੇ ਮੈਂ ਉੱਥੇ ਜਾ ਕੇ ਆਹ ਕੱਪੜਿਆਂ 'ਚ ਕੰਮ ਕਰਨਾ ਵਾ।
ਸਿੰਮੀ, ਮੈਂ ਹਜੇ ਵੀ ਤੈਨੂੰ ਬਾਰ-ਬਾਰ ਪੁੱਛਣ ਡਈ ਆ, ਜੇ ਕੋਈ ਗੱਲ ਹੈਗੀ ਹੈ ਨਾ ਤੇ ਹੁਣ ਹੁਣ ਮੈਨੂੰ ਦੱਸ ਦੇ। ਜੇ ਮੈਨੂੰ ਕੱਲ ਨੂੰ ਪਤਾ ਲੱਗੀ ਨਾ ਤੇ ਛੱਡਣਾ ਮੈਂ ਤੈਨੂੰ ਵੀ ਨਹੀਂ ਫਿਰ।
ਨਹੀਂ ਨਹੀਂ ਦੀਦੀ, ਏਦਾਂ ਦੀ ਕੋਈ ਗੱਲ ਨਹੀਂ ਹੈ, ਤੁਸੀਂ ਐਵੇਂ ਨਾ ਇੰਨਾ ਸੋਚਿਆ ਕਰੋ। ਜਾਓ ਤੁਸੀਂ ਅੰਦਰ ਜਾ ਕੇ ਕੰਮ ਕਰ ਲਓ, ਮੈਂ ਅਮਰੂਦ ਜਿਹੇ ਇਕੱਠੇ ਕਰ ਆਵਾਂ ਸਾਰੇ।
ਚੱਲ ਠੀਕ ਆ, ਆ ਜੀ ਫਿਰ ਅੰਦਰ ਹੁਣ।
ਚੰਗਾ। ਹਾਏ ਰੱਬਾ, ਅੱਜ ਤੇ ਮੈਨੂੰ ਸਿੰਮੀ ਦੀਦੀ ਨੇ ਮਰਵਾ ਹੀ ਦੇਣਾ ਸੀ। ਮੈਂ ਤੇ ਬੜਾ ਹੀ ਡਰ ਗਈ ਸੀ। ਸਾਰਾ ਕੁਛ ਦੱਸਤਾ ਦੀਦੀ ਨੇ ਆਣ ਕੇ। ਜੇ ਸੱਚੀ ਪਤਾ ਲੱਗ ਜੇ ਤੇ ਦੀਦੀ ਨੇ ਤੇ ਮੈਨੂੰ ਛੱਡਣਾ ਹੀ ਨਹੀਂ। ਮੈਂ ਕੀ ਕਰਾਂਗੀ ਜੇ ਦੀਦੀ ਨੂੰ ਪਤਾ ਲੱਗ ਗਿਆ ਤੇ? ਮੈਨੂੰ ਤਾਂ ਬੜਾ ਹੀ ਡਰ ਆਉਣ ਡਿਆ ਵਾ। ਜਿੰਨੇ ਦੀਦੀ ਅੱਜ ਗੁੱਸੇ 'ਚ ਸੀ ਨਾ, ਪਹਿਲਾਂ ਕਦੀ ਨਹੀਂ ਆਏ ਇੰਨੇ ਗੁੱਸੇ 'ਚ। ਮੈਨੂੰ ਤਾਂ ਬੜਾ ਹੀ ਡਰ ਲੱਗਣ ਡਿਆ ਸੀ। ਇੱਕ ਤੇ ਮਾਸੀ ਲੈਣ ਆ ਜਾਂਦੀ ਮੈਨੂੰ ਰੋਜ਼, ਮੈਂ ਜਾਵਾਂ ਹੀ ਨਾ ਉੱਧਰ। ਮੇਰਾ ਕਿਹੜਾ ਜੀਅ ਕਰਨ ਡਿਆ ਸੀ ਜਾਣ ਨੂੰ।
ਮਾਸਟਰ ਜੀ, ਐਡੀ ਵੱਡੀ ਗੱਲ ਹੋ ਗਈ ਆ, ਲਵਲੀ ਆਪਣੇ ਨਾਂ ਪੈਲੀ ਲਵਾਉਣ ਡਿਆ ਵਾ, ਚਾਚੀ ਵੀ ਨਾਲ ਆ। ਕੋਈ ਗੱਲ ਨਹੀਂ, ਚਲੋ ਠੀਕ ਆ ਫਿਰ। ਮੈਂ ਦਲਜੀਤ ਨੂੰ ਦੱਸਣੀ ਆ ਵੀ ਲਵਲੀ ਤੇ ਚਾਚੀ ਨਾ ਪੈਲੀ ਨਾਂ ਲਵਾਉਣ ਡੇ ਈ ਓ ਤੇ ਤੂੰ ਘਰ ਹੀ ਬੈਠਾ ਰਹਿ। ਹੁਣ ਦਲਜੀਤ ਨੂੰ ਮੈਂ ਦੱਸਣੀ ਆ ਵੀ ਉਹਦੇ ਪੈਲੀ ਨਾਂ ਕਰਾਉਣ ਡੇ ਆ, ਤੂੰ ਝੁੱਡੂ ਬਣ ਕੇ ਘਰ ਬੈਠਾ ਵਾ। ਲਾਉਣੀ ਆ ਹੁਣੇ ਫੋਨ ਮੈਂ। ਹੈਲੋ ਦਲਜੀਤ, ਘਰ ਨੂੰ ਆਇਓ ਜਰਾ ਕੁ। ਤੁਸੀਂ ਘਰ ਨੂੰ ਤੇ ਆਓ, ਫਿਰ ਮੈਂ ਤੁਹਾਨੂੰ ਦੱਸਣੀ, ਇੱਥੇ ਆਓ ਪਹਿਲਾਂ ਮੇਰੇ ਕੋਲ। ਚੱਲ ਠੀਕ ਆ। ਬਹਿ ਜਾ ਦਲਜੀਤ।
ਭਾਬੀ, ਫੋਨ ਕਰਕੇ ਸੱਦ ਲਿਆ, ਗੱਲ ਹੀ ਕੋਈ?
ਦਲਜੀਤ, ਗੱਲ ਇਦਾਂ ਵਾ, ਉੱਥੇ ਨਾ ਕਚਹਿਰੀ ਵਿੱਚ ਮੇਰਾ ਲੱਗਾ ਮਾਸਰ, ਉਹਦਾ ਮੈਨੂੰ ਆਇਆ ਫੋਨ। ਲਵਲੀ ਤੇ ਤੇਰੀ ਮੰਮੀ ਆ ਜਿਹੜੀ, ਇਹ ਉੱਥੇ ਪੈਲੀ ਨਾਂ ਕਰਾਉਣ ਡੇ ਸੀ। ਜੇ ਮੈਨੂੰ ਮੇਰਾ ਮਾਸਰ ਨਾ ਦੱਸਦਾ ਤੇ ਮੈਨੂੰ ਕੀ ਪਤਾ ਲੱਗਣਾ ਸੀ? ਉਹ ਤੇ ਚੋਰੀਆਂ ਕਮਾਉਣ ਡੇ ਸੀ। ਤੁਸੀਂ ਘਰ ਹੀ ਬੈਠੇ ਰਿਹਾ ਕਰੋ ਝੁੱਡੂ ਬਣ ਕੇ।
ਪੈਲੀ ਨਾਂ ਕਰਾਉਣ ਡੇ ਆ?
ਉਹ ਤੇਰੀ ਮਾਂ ਵਾ ਨਾ ਜਿਹੜੀ, ਉਹ ਪੈਲੀ ਨਾਂ ਕਰਾਉਣ ਡਈ ਲਵਲੀ ਦੇ ਨਾਂ, ਤੇ ਤੈਨੂੰ ਕੁਝ ਨਹੀਂ ਉਹ ਮਿਲਣਾ, ਤੂੰ ਬੈਠਾ ਰਹਿਣਾ ਇਦਾਂ ਹੀ।
ਭਾਬੀ, ਹੁਣ ਤਾਂ ਕੋਈ ਪਤਾ ਹੀ ਨਹੀਂ ਆ, ਕੋਈ ਪਤਾ ਹੋਵੇ ਫੇਰ ਹੀ ਆ।
ਤੇ ਬਾਹਰ ਨਿਕਲਿਆ ਕਰੋ, ਫੇਰ ਹੀ ਪਤਾ ਲੱਗਣਾ। ਜੇ ਮਾਸਰ ਨਾ ਦੱਸਦਾ ਤੇ ਮੈਨੂੰ ਕਿੱਥੋਂ ਪਤਾ ਲੱਗਣਾ ਸੀ?
ਮੈਂ ਤਾਂ 2 ਦਿਨ ਬਾਅਦ ਮਸ਼ੀਨ ਤੋਂ ਆਇਆ ਵਾਂ।
ਦਲਜੀਤ, ਬਾਹਰ ਦੀ ਵੀ ਖਬਰ ਰੱਖਿਆ ਕਰੋ, ਘਰੇ ਵੜੇ ਰਹਿੰਦੇ ਹੋ, ਬਾਹਰ ਨਿਕਲ ਕੇ ਵੇਖਿਆ ਕਰੋ।
ਵੇਖ ਲਓ ਮੰਮੀ ਦਾ ਹਾਲ, ਸਾਡੇ ਤੋਂ ਚੋਰੀ ਡੇ ਕਰਵਾਉਣ। ਜੇ ਅਸੀਂ ਚੁੱਪ ਕੀਤੇ ਆ, ਕੁਝ ਕਹਿੰਦੇ ਨਹੀਂ ਆ, ਤੇ ਉਹਨਾਂ ਨੇ ਆਹ ਕੰਮ ਕਰਨਾ ਸੀ।
ਕੋਈ ਗੱਲ ਨਹੀਂ ਸੰਦੀਪ, ਘਰ ਤੇ ਆ ਲੈਣ ਦੇ ਇੱਕ ਵਾਰੀ, ਵੇਖੀਂ ਮੈਂ ਹੱਲ ਕੀ ਬਣਾਉਣਾ ਇਹਨਾਂ ਦਾ। ਲਵਲੀ ਨਾਲ ਗੱਲ ਕਰਦਾ ਵਾਂ ਨਾ ਵੀ ਆਹ ਕਿਦਾਂ ਦੇ ਕੰਮ ਹੋਏ ਭਲਾ।
ਮੰਮੀ ਨੂੰ ਇੱਕ ਵਾਰੀ ਸਲਾਹ ਤੇ ਕਰਨੀ ਚਾਹੀਦੀ ਸੀ ਨਾ।
ਜੇ ਪੈਸੇ ਸੀ ਤੇ ਪੈਸੇ ਵੀ ਲੈ ਗਏ, ਹੁਣ ਪੈਲੀ ਆ, ਪੈਲੀ ਵੀ ਉਹਨਾਂ ਨੇ ਲਵਲੀ ਦੇ ਨਾਂ ਲਾਤੀ। ਤੁਹਾਨੂੰ ਮਿਲਿਆ ਘਰ ਦੇ ਵਿੱਚੋਂ ਕੁਝ?
ਉਹ ਭਾਬੀ, ਕਿੱਦਾਂ ਨਾਂ ਲਾ ਦੇਣਗੇ ਇਦਾਂ?
ਵੇਖੀਂ ਫਿਰ, ਲਾ ਕੇ
ਮੈਂ ਬੈਠਾ ਨਾ ਜੇ, ਕੋਈ ਗੱਲ ਨਹੀਂ, ਆਉਣਾ ਘਰੇ ਹੀ ਆਉਣਾ ਵਾ।
ਜਦੋਂ ਹੋ ਜਾਏਗੀ ਫੇਰ ਕਵੀਂ ਉਹਨਾਂ ਨੂੰ ਤੂੰ।
ਭਾਬੀ, ਇਦਾਂ ਨਹੀਂ ਪੈਲੀ ਨਾਂ ਹੋ ਜਾਂਦੀ, ਠੀਕ ਹੈ ਨਾ? ਮੈਂ ਕਰਾਉਂਗਾ ਚੰਗੀ ਤਰ੍ਹਾਂ ਨਾਂ ਇਹਨਾਂ ਦੇ।
ਤੇ ਸਭ ਕੁਝ ਤੇਰੀ ਮਾਂ ਦੇ ਨਾਮ ਆ, ਉਹ ਸਭ ਕੁਝ ਕਰ ਸਕਦੀ ਆ। ਉਹਨੇ ਲਵਲੀ ਨੂੰ ਹੀ ਹਿੱਸਾ ਦੇਣਾ, ਤੈਨੂੰ ਤੇ ਉਹਨੇ ਦੇਣਾ ਹੀ ਨਹੀਂ ਆ।
ਜੇ ਮੰਮੀ ਹੁਣੀ ਇਦਾਂ ਚੋਰੀਆਂ ਕਮਾਉਣ ਡੇ ਆ ਨਾ, ਅਸੀਂ ਤੇ ਆਪਣਾ ਹਿੱਸਾ ਲੈਣਾ ਹੀ ਲੈਣਾ ਵਾ, ਕੁੜੀ ਦਾ ਵੀ ਹਿੱਸਾ ਦਵਾਉਣਾ ਹੁਣ, ਇਹ ਗੱਲ ਯਾਦ ਰੱਖਿਓ।
ਆਹ ਗੱਲ ਕੀਤੀ ਸੰਦੀਪ ਨੇ ਠੀਕ, ਇਹਨਾਂ ਨੂੰ ਅਕਲ ਇਦਾਂ ਹੀ ਆਉਣੀ ਆ।
ਕੋਈ ਗੱਲ ਨਹੀਂ, ਸੱਦਣਾ ਮੈਂ ਕੁੜੀ ਨੂੰ ਵੀ ਵੀ ਕਰਨੇ ਇਹਨਾਂ ਦਾ ਹੱਲ ਕੋਈ ਨਾ ਕੋਈ ਫਿਰ।
ਸਾਰੇ ਕਰੋ ਆਪਣੇ ਚਾਰ ਹਿੱਸੇ ਤੇ ਸਾਰੇ ਜਣੇ ਲਓ। ਲਵਲੀ ਨੂੰ ਉਹ ਕਿੱਦਾਂ ਕੱਲੀ ਨੂੰ ਦੇ ਦੇ?
ਚਾਰ ਹਿੱਸੇ ਕਿੱਦਾਂ ਹੋਣਗੇ? ਹਿੱਸੇ ਹੋਣੇ ਤਿੰਨ, ਇੱਕ ਲਵਲੀ ਦਾ, ਇੱਕ ਦੀਦੀ ਦਾ ਤੇ ਇੱਕ ਮੇਰਾ। ਮੰਮੀ ਨੇ ਸਭ ਕੁਝ ਨੱਪ ਕੇ ਬੈਠੀ ਅੱਗੇ ਹੀ। ਸਭ ਕੁਝ ਲੈ ਗਏ, ਅਜੇ ਵੀ ਹਿੱਸੇ ਭਾਲਦੇ ਆ।
ਹਿੱਸੇ ਭਾਲਦੇ, ਮੈਂ ਤਾਂ ਤੈਨੂੰ ਪਹਿਲਾਂ ਕਿਹਾ ਵਾ ਵੀ ਇਹ ਕਸੂਰ ਤੇਰੀ ਮਾਂ ਦਾ।
ਵੇਖ ਲਾ ਸੰਦੀਪ, ਸਾਨੂੰ ਪਤਾ ਤੱਕ ਵੀ ਨਹੀਂ ਆ ਤੇ ਪੈਲੀਆਂ ਨਾਂ ਕਰਾਉਣ ਚੱਲ ਗਏ ਆ।
ਇਹ ਸਭ ਕੁਝ ਨਾ ਰੁਪਿੰਦਰ ਹੀ ਕਰਵਾਉਣ ਡਈ ਆ, ਉਹਦੇ ਮਗਰ ਹੀ ਲੱਗੇ ਆ ਸਾਰੇ।
ਉਹ ਤੇਜ਼ ਆ, ਉਹਨੂੰ ਸਾਰਾ ਪਤਾ ਵਾ।
ਕੋਈ ਗੱਲ ਨਹੀਂ, ਇਹਨਾਂ ਨੂੰ ਘਰ ਆ ਲੈਣ ਦੇ, ਇਹਨਾਂ ਨਾਲ ਕਰਦੇ ਆ ਗੱਲ ਇਹਨਾਂ ਨਾਲ।
ਚਲੀਏ ਫਿਰ ਘਰ, ਕੁੜੀ ਕੱਲੀ ਆ।
ਚੰਗਾ ਭਾਬੀ।
ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ।
ਆਹ ਧੰਨਵਾਦ ਤੁਹਾਡਾ ਬਹੁਤ ਬਹੁਤ, ਹੁਣ ਤੇ ਪਤਾ ਨਹੀਂ ਲੱਗਣਾ।
ਦਲਜੀਤ, ਜੇ ਮੈਨੂੰ ਮਾਸੜ ਨਾ ਦੱਸਦਾ ਨਾ, ਤੇ ਤੁਸੀਂ ਸਦਾਈ ਬਣੇ ਰਹਿਣਾ ਸੀ।
ਕੋਈ ਗੱਲ ਨਹੀਂ, ਇਹਨਾਂ ਨੂੰ ਬੰਦੇ ਬਣਾ ਕੇ ਛੱਡਾਂਗਾ ਹੁਣ ਮੈਂ। ਆਵਾਂਗੇ ਫੇਰ ਆਪਾਂ, ਕੋਈ ਗੱਲ ਨੀ।
ਠੀਕ।
ਚੱਲਦੇ ਹੁਣ।
ਹੁਣ ਲੱਗਣੀ ਇਹਨਾਂ ਘਰ ਜੰਗ, ਤੇ ਚਾਚੀ ਨੇ ਤੇ ਹਿੱਸਾ ਲਵਲੀ ਨੂੰ ਦੇਣਾ ਵਾ, ਤੇ ਦਲਜੀਤ ਨੇ ਆਪਣਾ ਹਿੱਸਾ ਦੇਣ ਨਹੀਂ ਦੇਣਾ। ਹੁਣ ਮੈਂ ਵੇਖਾਂਗੀ ਤਮਾਸ਼ਾ ਕੋਠੇ ਚੜ੍ਹ ਕੇ।
ਨਹੀਂ, ਬੜੇ ਚੰਗੇ ਕੰਮ ਕਰਦੇ ਫਿਰਨ ਡੇ ਤੁਸੀਂ।
ਕੀ ਹੋ ਗਿਆ ਤੈਨੂੰ?
ਤੈਨੂੰ ਤੇ ਪਤਾ ਨਹੀਂ ਕੀ ਹੋ ਗਿਆ ਵਾ।
ਉਹ ਭਰਾ ਸ਼ਹਿਰ ਗਏ, ਹੁਣ ਤੈਨੂੰ ਕਿਹਨੇ ਪੱਟੀ ਪੜ੍ਹਾਤੀ ਆ ਕੋਈ?
ਕੀ ਕਰਦੇ ਫਿਰਦੇ ਮੰਮੀ, ਦੱਸੋ?
ਪੁੱਤ, ਮੇਰੀ ਗੱਲ ਸੁਣ, ਤੈਨੂੰ ਕੀ ਹੋ ਗਿਆ ਵਾ? ਅਸੀਂ ਤੇ ਸ਼ਹਿਰ ਗਏ ਸੀ, ਕੋਈ ਗੱਲ ਹੋਈ ਆ?
ਗੱਲ ਤੁਹਾਨੂੰ ਪਤਾ ਨਹੀਂ ਆ? ਤੁਸੀਂ ਚੋਰੀਆਂ ਕਮਾਉਂਦੇ ਫਿਰਦੇ ਦੋਵੇਂ ਜਾਣੇ। ਪੈਲੀ ਇਹਦੇ ਨਾਲ ਨਹੀਂ ਕਰਾਉਣ ਲੱਗੇ ਤੁਸੀਂ?
ਮੇਰੀ ਪੈਲੀ ਆ, ਮੈਂ ਜਿੰਨੂੰ ਮਰਜ਼ੀ ਦਵਾਂ ਨਾ ਦਵਾਂ। ਹੈਂ, ਭਾਵੇਂ ਇਹਦੇ ਨਾਂ ਲਾਵਾਂ ਤੇ ਭਾਵੇਂ ਮੈਂ ਕੁੜੀ ਦੇ ਲਾਵਾਂ, ਤੈਨੂੰ ਇਹਦੇ ਵਿੱਚ ਕਾਹਦਾ?
ਅੱਛਾ, ਇਹ ਦੋਵੇਂ ਨਿਆਣੇ ਤੁਹਾਡੇ ਤੇ ਮੈਂ ਦੁਸ਼ਮਣ ਆ ਤੁਹਾਡਾ?
ਮੇਰੀ ਗੱਲ ਸੁਣ, ਗਲੀ 'ਚ ਤਮਾਸ਼ਾ ਲਾ ਕੇ ਨਾ ਦੱਸ। ਪੈਲੀ ਆ ਮਾਤਾ ਦੇ ਨਾਂ, ਇਹ ਲਵਾਉਂਦੀ ਆ ਮੇਰੇ ਨਾਂ। ਇਹਨੂੰ ਕਹਿ ਮੇਰੇ ਨਾਲ ਲਵਾ ਦੇ। ਮੈਂ ਨਹੀਂ ਇਹਨੂੰ ਕਹਿਣ ਡਿਆ ਵੀ ਮੇਰੇ ਨਾਲ ਲਵਾ ਇਹਨੂੰ। ਮੇਰੇ ਵੱਲ ਉਂਗਲਾਂ ਚੁੱਕ ਚੁੱਕ ਕੇ ਨਾ ਗੱਲਾਂ ਨਾ ਕਰ ਬਹੁਤੀਆਂ।
ਤੁਹਾਡਾ ਕਸੂਰ ਦੋਵਾਂ ਜੀਆਂ ਦਾ, ਠੀਕ ਹੈ ਨਾ? ਸਭ ਕੁਝ ਤੁਸੀਂ ਬਣਾਉਣ ਡੇ ਮੰਮੀ ਨੂੰ।
ਤੇ ਮੰਮੀ ਨੂੰ ਲੈ ਜਾ ਆਪਣੇ ਘਰ।
ਮੰਮੀ ਨੂੰ ਲੈ ਜਾ ਆਪਣੇ ਘਰ, ਇਹਦੇ ਮੰਮੀ ਨੂੰ ਚਾਹੀਦਾ ਵਾ ਨਾ, ਇਹ ਕੀ ਕਰਨ ਡੇ ਆ?
ਮੇਰੀ ਮਰਜ਼ੀ ਆ, ਮੈਂ ਜਿੰਨੂੰ ਮਰਜ਼ੀ ਚੀਜ਼ ਦਵਾਂ ਤੇ ਨਾ ਦਵਾਂ। ਤੂੰ ਹੁਣ ਮੈਨੂੰ ਆਣ ਕੇ ਕਿੱਡਿਆ ਔਖਾ ਹੋਣ, ਹੈਂ? ਕਦੀ ਮੇਰੀ ਰੋਟੀ ਖਵਾਲੀ ਆ? ਕਦੀ ਪੁੱਛਿਆ ਤੁਸੀਂ? ਕਦੀ ਪਾਣੀ ਨਹੀਂ ਮੈਨੂੰ ਪੁੱਛਿਆ, ਭਾਵੇਂ ਮਰਾਂ ਤੇ ਭਾਵੇਂ ਜੀਵਾਂ। ਹੁਣ ਤੈਨੂੰ ਗੱਲਾਂ ਆਉਣ ਡੈ ਪਈਆਂ ਨੇ। ਕੋਈ ਲੋੜ ਨਹੀਂ ਗੱਲ ਕਰਨ ਦੀ ਮੁੰਡੇ ਨੂੰ।
ਉਹ ਕੀ ਪਤਾ ਕਿੰਨੇ ਇਹਨੂੰ ਦੱਸਤਾ ਵਾ।
ਉਹ ਆਹੋ ਸਿਖਾਲਤਾ ਹੋਣਾ ਕਿਸੇ ਨੇ।
ਆਹੋ।
ਭਰਤੇ ਹੋਣੇ ਕਿਸੇ ਨੇ ਕੰਨ, ਲਾਈ ਲੱਗ ਫੇਰ ਆ ਗਿਆ ਇਦਾਂ ਲੜਾਈ ਕਰਨ ਵਾਸਤੇ।
ਨਹੀਂ, ਕੰਨ ਕਿਹਨੇ ਭਰਨੇ ਮੇਰੇ? ਮੈਂ ਸ਼ਦਾਈ ਆ? ਮੈਨੂੰ ਵੀ ਸਭ ਕੁਝ ਪਤਾ ਵਾ ਕੀ ਹੋਣ ਡਿਆ ਤੇ ਕੀ ਨਹੀਂ ਹੋਣ ਡਿਆ। ਤੁਸੀਂ ਮੇਰੇ ਨਾਲ ਗਲਤ ਕਰਨ ਡੇ ਮੰਮੀ, ਇਹ ਚੰਗਾ ਨਹੀਂ ਕਰਦੇ ਪਏ। ਐਦਾਂ ਕਿੱਦਾਂ ਇਕੱਲਾ ਸਾਂਭ ਕੇ ਬਹਿ ਜਾਊਗਾ ਪੈਲੀ ਇਹ? ਜੇ ਇਹ ਗੱਲ ਵਾ ਨਾ, ਤੇ ਪੈਲੀ ਫਿਰ ਕੁੜੀ ਦੇ ਨਾਂ ਤੇ ਵੀ ਹੋਊਗੀ।
ਚੱਲ।
ਨਾਂ ਕਿੱਦਾਂ ਹੋਊਗੀ ਭਲਾ?
ਚੱਲ ਲਵਲੀ ਚੱਲੀਏ, ਇਹਨੇ ਤੇ ਇਹੋ ਕੰਮ ਕਰਨਾ।
ਹੁਣ ਚੋਰ ਵਾ ਨਾ, ਤਾਂ ਹੀ ਭੱਜਦੇ ਫਿਰਨ ਡੇ ਆ। ਕਸੂਰ ਤਾਂ ਸਾਰਾ ਮੰਮੀ ਦਾ ਵਾ। ਮੈਨੂੰ ਤੇ ਇਹ ਸਮਝ ਨਹੀਂ ਆਉਣ ਡਈ, ਜੇ ਮੰਮੀ ਉਹਦੇ ਵੱਲ ਵਾ, ਫਿਰ ਤੇ ਪੈਲੀ ਉਹਨੇ ਲੈ ਹੀ ਜਾਣੀ ਆ, ਸਾਨੂੰ ਤਾਂ ਕੁਝ ਵੀ ਨਹੀਂ ਆ ਮਿਲਣਾ। ਕੀ ਕਰਾਂਗੇ ਫਿਰ? ਕੋਈ ਗੱਲ ਨਹੀਂ, ਦੀਦੀ ਨੂੰ ਫੋਨ ਕਰਦਾ ਵਾਂ ਤੇ ਨਾਲੇ ਕਰਦਾ ਭੂਆ ਨੂੰ ਫੋਨ, ਆ ਕੇ ਨਾ ਇੱਥੇ ਹੱਲ ਕਰਵਾਓ।